ਕਿ ਪੰਜਾਬ ਦੇ ਜੋ ਵਸਨੀਕ ਨੇ, ਉਹਨਾਂ ਨੂੰ ਨੌਕਰੀਆਂ ਦੇ ਵਿੱਚ ਜਿਹੜੀ ਉਹ ਰਿਜ਼ਰਵੇਸ਼ਨ, ਰਾਖਵਾਂਕਰਨ ਜਿਹੜਾ ਉਹ ਮਿਲਣਾ ਚਾਹੀਦਾ। ਕਿਉਂਕਿ ਜਦੋਂ ਖੁਦ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ MP ਸੀਗੇ, ਉਦੋਂ ਇਹਨਾਂ ਨੇ ਇੱਕ ਮੁੱਦਾ ਉਠਾਇਆ ਸੀਗਾ ਕਿ ਪੰਜਾਬ ਦੇ ਵਿੱਚ ਜਿਹੜੇ ਅਦਰ ਸਟੇਟ ਦੇ ਜਿਹੜੀ ਜੌਬ ਲੈਣ ਦੇ ਲਈ ਸਭ ਤੋਂ ਵੱਧ ਜਿਹੜੀ ਗਿਣਤੀ ਉਹਨਾਂ ਦੀ ਆ ਰਹੀ। ਹਰਿਆਣਾ ਆ, ਮੱਧ ਪ੍ਰਦੇਸ਼ ਆ, ਮਹਾਰਾਸ਼ਟਰ ਆ, ਇਹਨਾਂ ਸੂਬਿਆਂ ਦੇ ਵਿੱਚ ਜਿਹੜੇ ਉੱਥੋਂ ਦੇ ਨੌਜਵਾਨ ਨੇ, ਉਹਨਾਂ ਨੂੰ ਲਗਭਗ 80% ਦਾ ਰਿਜ਼ਰਵੇਸ਼ਨ ਹੈਗੀ ਆ ਕਿ 80% ਉੱਥੋਂ ਦੇ ਰਾਜ ਦੇ ਜਿਹੜੇ ਲੋਕ ਨੇ ਜਾਂ ਉੱਥੋਂ ਦੇ ਰਾਜ ਦੇ ਜਿਹੜੇ ਬਸ਼ਿੰਦੇ ਨੇ, ਵਸਨੀਕ ਨੇ, ਉਹਨਾਂ ਯੂਥ ਨੂੰ ਜਿਹੜੀ ਉਹ ਜੌਬ ਦਿੱਤੀਆਂ ਜਾਣੀਆਂ ਨੇ।
ਕੁਛ ਕੁ ਪਰਸੈਂਟੇਜ ਆ ਜਿਹੜਾ ਉਹਨਾਂ ਨੇ ਮਿੱਥਿਆ ਹੈਗਾ ਵੀ ਇੰਨੇ ਪਰਸੈਂਟ ਪੰਜਾਬੀ ਦੇ ਵਿੱਚੋਂ ਲੈਣੀ ਹੈ, ਕੀ ਇਸ ਆਧਾਰ ਦੇ ਨਾਲ, ਇਸ ਚੀਜ਼ ਦੇ ਨਾਲ ਕੋਈ ਫਰਕ ਪੈਂਦਾ ਹੈਗਾ?
ਕਿਉਂਕਿ ਇੱਕ ਤਾਂ ਇਹ ਹੈਗਾ ਕਿ ਜਿਹੜਾ ਭਗਵੰਤ ਮਾਨ ਸਰਕਾਰ ਆ, ਉਹਦੀ ਕਹਿਣੀ ਤੇ ਕਰਨੀ 'ਚ ਬਹੁਤ ਜ਼ਿਆਦਾ ਫਰਕ। ਮਾਨ ਸਾਹਿਬ ਦਾ ਇਹ ਹੈਗਾ ਕਿ ਉਹ ਦਿੱਲੀ ਤੋਂ ਚੱਲਦਾ। ਜਦੋਂ ਲੱਗਦਾ ਕਿ ਇਲੈਕਸ਼ਨ ਹਰਿਆਣੇ 'ਚ ਆ ਤੇ ਫਿਰ ਉਹ ਹਰਿਆਣੇ 'ਚ ਜਾ ਕੇ ਹਰਿਆਣੇ ਦਾ ਪਾਣੀ ਦਾ ਮਸਲਾ ਜਿਵੇਂ ਉਠਾ ਲੈਂਦੇ ਨੇ। ਜੇ ਪੰਜਾਬ 'ਚ ਹੈ ਤੇ ਪੰਜਾਬ 'ਚ ਆਣ ਕੇ ਕਹਿਣਗੇ ਅਸੀਂ ਉੱਧਰ ਪਾਣੀ ਨਹੀਂ ਜਾਣ ਦੇਣਾ। ਮਤਲਬ ਇਹਨਾਂ ਦੀ ਇਹੀ ਡਿਪਲੋਮੇਸੀ ਆ ਕਿ ਹੁਣ ਇਲੈਕਸ਼ਨ ਦਾ ਮਾਹੌਲ ਆ, ਇਸ ਤਰ੍ਹਾਂ ਦੀ ਉਹ ਗੱਲ ਲੈ ਕੇ ਨਹੀਂ ਆਉਣਗੇ, ਕਿਉਂਕਿ ਪਤਾ ਕਿ ਹਰਿਆਣੇ ਤੋਂ ਵੱਡੀ ਗਿਣਤੀ 'ਚ ਜੌਬ ਮਿਲੀਆਂ ਸੀਗੀਆਂ ਪੰਜਾਬ ਦੇ ਵਿੱਚ, ਵੀ ਉਹ ਇਸ ਤਰ੍ਹਾਂ ਦਾ ਮਸਲਾ ਨਹੀਂ ਉਠਾਉਣਗੇ।
ਸ਼ਹੀਦ ਆਜਮ ਸਰਦਾਰ ਭਗਤ ਸਿੰਘ ਨੇ ਇੱਕ ਆਰਟੀਕਲ ਲਿਖਿਆ ਸੀਗਾ ਤੇ ਉਸ ਆਰਟੀਕਲ ਦੇ ਵਿੱਚ ਉਹ ਲਿਖਦੇ ਆ ਕਿ ਵਿਦਿਆਰਥੀ ਹੋਣ ਦਾ ਮਤਲਬ ਸਿਰਫ ਤੇ ਸਿਰਫ ਪੜ੍ਹਾਈ ਤੱਕ ਹੀ ਆ ਜਿਹੜਾ ਉਹ ਮਹਿਦੂਦ ਹੋਣਾ ਨਹੀਂ ਹੁੰਦਾ ਹੈਗਾ। ਇੱਕ ਵਿਦਿਆਰਥੀ ਨੂੰ ਆ ਜਿਹੜਾ ਆਪਣੇ ਆਸੇ-ਪਾਸੇ ਸਮਾਜ ਦੇ ਵਿੱਚ ਕੀ ਕੁਝ ਵਾਪਰ ਰਿਹਾ ਹੈਗਾ, ਪੋਲੀਟੀਕਲੀ ਕੀ ਹੋ ਰਿਹਾ ਹੈਗਾ, ਆਰਥਿਕਤਾ ਕਿਸ ਤਰ੍ਹਾਂ ਦੀ ਹੈਗੀ ਆ, ਜਾਂ ਹੋਰ ਸਾਡੇ ਦੇਸ਼ ਦੀ ਫੋਰਨ ਪਾਲਿਸੀ ਕਿਸ ਤਰ੍ਹਾਂ ਦੀ ਹੈਗੀ ਆ, ਤਮਾਮ ਮਾਮਲਿਆਂ ਬਾਰੇ ਆ ਜਿਹੜੀ ਉਹਨੂੰ ਜਾਣਕਾਰੀ ਹੋਣੀ ਚਾਹੀਦੀ ਤੇ ਨਾਲ ਨਾਲ ਆ ਜਿਹੜਾ ਉਸ ਜਾਣਕਾਰੀ ਦੇ ਆਧਾਰ ਦੇ ਉੱਤੇ ਆਪਣਾ ਪ੍ਰਤੀਕਰਮ ਵੀ ਆ ਜਿਹੜਾ ਉਹ ਜ਼ਾਹਰ ਕਰਨਾ ਚਾਹੀਦਾ। ਜੇਕਰ ਅਜਿਹਾ ਨਹੀਂ ਕਰਦਾ ਗਾ ਤੇ ਕਿਤੇ ਨਾ ਕਿਤੇ ਉਹ ਵਿਦਿਆਰਥੀ ਆ ਜਿਹੜਾ ਉਹ ਪੂਰਨ ਰੂਪ ਦੇ ਵਿੱਚ ਵਿਦਿਆਰਥੀ ਬਣ ਨਹੀਂ ਪਾਉਂਦਾ ਗਾ। ਅੱਜ ਅਸੀਂ ਇੱਕ ਅਹਿਮ ਮੁੱਦਾ ਇੱਕ ਜਥੇਬੰਦੀ ਨੇ ਛੂਹਿਆ, ਪੰਜਾਬ ਸਟੂਡੈਂਟਸ ਯੂਨੀਅਨ। ਪਿਛਲੇ ਦਿਨੀਂ ਇਹਨਾਂ ਨੇ ਕਾਨਫਰੰਸ ਵੀ ਕੀਤੀ, ਲਾਈਵ ਵੀਡੀਓ ਕਾਨਫਰੰਸਿੰਗ ਦੇ ਰਾਹੀਂ ਆ ਜਿਹੜਾ ਲੋਕਾਂ ਨੂੰ ਅਵੇਅਰ ਕਰਨ ਦੀ ਕੋਸ਼ਿਸ਼ ਕੀਤੀ ਆ। ਉਹ ਹੈਗਾ ਪੰਜਾਬ ਦੇ ਵਿੱਚ ਜੋ ਨੌਕਰੀ ਹੈਗੀ ਆ, ਉਹ ਨੌਕਰੀ ਆ ਜਿਹੜੀ ਪੰਜਾਬ ਦੇ ਵਸਨੀਕਾਂ ਨੂੰ ਮਿਲੇ, ਉਹਦੇ ਵਿੱਚ ਇੱਕ ਰਿਜ਼ਰਵੇਸ਼ਨ ਪਾਲਿਸੀ ਲਾਗੂ ਹੋਣੀ ਚਾਹੀਦੀ ਆ। ਪੰਜਾਬ ਸਟੂਡੈਂਟਸ ਯੂਨੀਅਨ ਇਹ ਮਾਮਲਾ ਜਿਹੜੀ ਹੁਣ ਉਭਾਰ ਰਹੀ ਹੈਗੀ ਆ। ਸਾਡੇ ਨਾਲ ਪੰਜਾਬ ਸਟੂਡੈਂਟਸ ਯੂਨੀਅਨ ਤੋਂ ਸੂਬਾਈ ਪ੍ਰੈਸ ਸਕੱਤਰ ਮੰਗਲਜੀਤ ਪੰਡੋਰੀ ਮੌਜੂਦ ਨੇ। ਆਪਾਂ ਉਹਨਾਂ ਤੋਂ ਵਿਸਥਾਰ ਦੇ ਵਿੱਚ ਜਾਣਾਂਗੇ ਕਿ ਕੀ ਇਹ ਮਾਮਲਾ ਹੈਗਾ ਤੇ ਕਿਸ ਆਧਾਰ ਦੇ ਉੱਤੇ ਆ ਜਿਹੜਾ ਇਹ ਆਪਣੀ ਮੰਗ ਆ ਜਿਹੜੀ ਉਹ ਉਠਾ ਰਹੇ ਹੈਗੇ ਆ। ਸਭ ਤੋਂ ਪਹਿਲਾਂ ਤਾਂ ਸਵਾਗਤ ਆ ਬਾਈ ਜੀ।
ਬਹੁਤ ਬਹੁਤ ਧੰਨਵਾਦ ਬਾਈ ਜੀ।
ਜੀ। ਅੱਛਾ ਬਾਈ ਜੀ, ਇਹ ਦੱਸਿਓ ਕਿ ਜੋ ਰਿਜ਼ਰਵੇਸ਼ਨ ਹੈਗੀ ਆ, ਆਪਾਂ ਗੱਲ ਕਰਦੇ ਹੈਗੇ ਕਿ ਤੁਸੀਂ ਇਹ ਮੰਗ ਉਭਾਰ ਰਹੇ ਹੈ ਕਿ ਪੰਜਾਬ ਦੇ ਵਿੱਚ ਪੰਜਾਬੀਆਂ ਨੂੰ ਆ ਜਿਹੜਾ ਪਹਿਲ ਦੇ ਆਧਾਰ ਦੇ ਉੱਤੇ ਨੌਕਰੀ ਮਿਲਣੀ ਚਾਹੀਦੀ ਹੈ। ਇਹ ਮਾਮਲਾ ਤਾਂ ਪੰਜਾਬ ਸਰਕਾਰ ਵੀ ਉਠਾ ਰਹੀ, ਭਗਵੰਤ ਮਾਨ ਨੇ ਵੀ ਕਿਹਾ ਸੀਗਾ ਕਿ ਪੰਜਾਬੀਆਂ ਨੂੰ ਪਹਿਲ ਦੇ ਆਧਾਰ ਦੇ ਉੱਤੇ ਨੌਕਰੀ ਮਿਲਣੀ ਚਾਹੀਦੀ ਹੈ।
ਫਿਰ ਤੁਹਾਡੇ ਮਾਮਲਾ ਉਠਾਉਣ ਦੇ ਵਿੱਚ ਤੇ ਮਾਨ ਸਾਹਿਬ ਦੇ ਉਠਾਉਣ ਦੇ ਵਿੱਚ ਡਿਫਰੈਂਸ ਕੀ ਹੈਗਾ? ਕੀ ਹੈਗਾ ਪੂਰਾ ਮਾਮਲਾ?
ਦੇਖੋ ਜੀ, ਅਸੀਂ ਪੰਜਾਬ ਸਟੂਡੈਂਟ ਯੂਨੀਅਨ ਵੱਲੋਂ ਇੱਕ ਮੰਗ ਕਰ ਰਹੇ ਹਾਂ ਕਿ ਪੰਜਾਬ ਦੇ ਜੋ ਵਸਨੀਕ ਨੇ, ਉਹਨਾਂ ਨੂੰ ਨੌਕਰੀਆਂ ਦੇ ਵਿੱਚ ਜਿਹੜੀ ਉਹ ਰਿਜ਼ਰਵੇਸ਼ਨ, ਰਾਖਵਾਂਕਰਨ ਜਿਹੜਾ ਉਹ ਮਿਲਣਾ ਚਾਹੀਦਾ। ਕਿਉਂਕਿ ਜਦੋਂ ਖੁਦ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਐਮਪੀ ਸੀਗੇ, ਉਦੋਂ ਇਹਨਾਂ ਨੇ ਇੱਕ ਮੁੱਦਾ ਉਠਾਇਆ ਸੀਗਾ ਕਿ ਪੰਜਾਬ ਦੇ ਵਿੱਚ ਜਿਹੜੇ ਅਦਰ ਸਟੇਟ ਦੇ ਜਿਹੜੀ ਜੌਬ ਲੈਣ ਦੇ ਲਈ ਸਭ ਤੋਂ ਵੱਧ ਜਿਹੜੀ ਗਿਣਤੀ ਉਹਨਾਂ ਦੀ ਆ ਰਹੀ, ਉਹ ਲਗਭਗ 70-70% ਦੇ ਕਰੀਬ ਜਿਹੜੀਆਂ ਉਹ ਕਈ ਮਾਮਲੇ, PSTCL ਜਿਹੜਾ ਮਾਮਲਾ ਹੈਗਾ, ਪੰਜਾਬ ਸਟੇਟ ਕਾਰਪੋਰੇਸ਼ਨ ਲਿਮਟਿਡ ਆ, ਉਹਦੇ ਵਿੱਚ ਬਹੁਤ ਵੱਡੇ ਪੱਧਰ ਤੇ ਲਾਈਨਮੈਨ ਦੀ, ਅਸਿਸਟੈਂਟ ਇੰਜੀਨੀਅਰ ਦੀ, ਸਬ ਸਟੇਸ਼ਨਾਂ ਦੀਆਂ ਜਿਹੜੀਆਂ ਭਰਤੀਆਂ ਹੋਈਆਂ ਸੀ ਉਸ ਟਾਈਮ ਦੇ ਵਿੱਚ। ਇਹ ਉਸ ਸਮੇਂ ਭਗਵੰਤ ਮਾਨ ਨੇ ਇਹ ਗੱਲ ਉਠਾਈ ਸੀ ਪ੍ਰੈਸ ਕਾਨਫਰੰਸ ਕਰਕੇ ਕਿ ਜਿਹੜੀ ਉਹ ਵੱਡੇ ਪੱਧਰ ਤੇ ਜਿਹੜੀਆਂ ਅਦਰ ਸਟੇਟ ਦੇ ਨੌਜਵਾਨਾਂ ਨੂੰ ਜਿਹੜੀਆਂ ਨੌਕਰੀਆਂ ਦਿੱਤੀਆਂ ਗਈਆਂ। ਅਸੀਂ ਉਹਨਾਂ ਤੋਂ ਮੰਗ ਕਰ ਰਹੇ ਕਿ ਜਦੋਂ ਤੁਸੀਂ ਖੁਦ ਸੱਤਾ 'ਚ ਨਹੀਂ ਸੀ, ਪਰ ਐਮਪੀ ਹੁੰਦੇ ਇਹ ਮੁੱਦੇ ਨੂੰ ਉਠਾ ਰਹੇ, ਅੱਜ ਤੁਸੀਂ ਖੁਦ ਸੱਤਾ 'ਚ ਹੋ ਤਾਂ ਪਰ ਤੁਸੀਂ ਇਸ ਮੁੱਦੇ ਤੋਂ ਜਿਹੜਾ ਪਾਸਾ ਵੱਟ ਚੁੱਕੇ ਹੋ, ਪਾਸਾ ਵੱਟ ਕੇ ਤੁਸੀਂ ਬੈਠ ਗਏ ਹੋ। ਤੁਸੀਂ ਇਸ ਮਾਮਲੇ ਨੂੰ ਜਿਹੜਾ ਉਹ ਲੈ ਨਹੀਂ ਰਹੇ, ਨਾ ਹੀ ਉਹਦੇ ਉੱਪਰ ਕੋਈ ਕਾਨੂੰਨ ਬਣਾ ਰਹੇ, ਨਾ ਹੀ ਉਹਦੇ ਉੱਤੇ ਕੋਈ ਨਿਯਮ ਬਣਾ ਰਹੇ ਨੇ ਕਿ ਪੰਜਾਬ ਦੇ ਵਸਨੀਕਾਂ ਨੂੰ ਪਹਿਲ ਦੇ ਆਧਾਰ ਤੇ ਜਿਹੜੀਆਂ ਨੌਕਰੀਆਂ ਮਿਲਣੀਆਂ ਚਾਹੀਦੀਆਂ। ਇਹ ਅਸੀਂ ਪੰਜਾਬ ਸਟੂਡੈਂਟ ਯੂਨੀਅਨ ਵੱਲੋਂ ਮੰਗ ਕਰਦੇ ਕਿ ਇਹਦੇ ਉੱਤੇ ਕੋਈ ਨਿਯਮ ਬਣ ਕੇ ਆਵੇ, ਇਹਦੇ ਉੱਤੇ ਕਾਨੂੰਨ ਬਣ ਕੇ ਆਵੇ ਕਿ ਪੰਜਾਬ ਦੇ ਵਿੱਚ ਜਿਹੜੇ ਪੰਜਾਬ ਦੇ ਵਾਸੀ ਨੇ, ਉਹਨਾਂ ਨੂੰ ਜਿਹੜੀ ਉਹ ਜੌਬ ਪਹਿਲ ਦੇ ਆਧਾਰ ਤੇ ਮਿਲਣੀ ਚਾਹੀਦੀ ਹੈ।
ਜੀ। ਅੱਛਾ, ਹੁਣ ਜੇਕਰ ਗੱਲ ਕਰੀਏ, ਹੁਣ ਬਾਈ ਕੋਈ ਰਿਜ਼ਰਵੇਸ਼ਨ ਹੈ ਕੋਈ ਪੰਜਾਬ ਦੇ ਵਿੱਚ ਨੌਜਵਾਨਾਂ ਦੇ ਲਈ ਨੌਕਰੀਆਂ ਦੇ ਵਿੱਚ ਜਾਂ ਨਹੀਂ ਹੈਗੀ ਕੋਈ?
ਇਸ ਸਮੇਂ ਉਸੇ ਡਾਟੇ ਤੋਂ ਵੀ ਪਤਾ ਲੱਗਦਾ ਕਿ ਜਿਵੇਂ ਮੈਂ ਪਹਿਲਾਂ ਵੀ ਸਾਂਝਾ ਕੀਤਾ ਕਿ ਜੋ ਮੁੱਖ ਮੰਤਰੀ ਸਾਹਿਬ ਨੇ ਉਸ ਸਮੇਂ ਬੋਲਿਆ ਹੈਗਾ, ਉਸ ਦੇ ਮੁਤਾਬਕ ਵੀ ਦੇਖਦੇ ਹਾਂ ਤੇ 70-70% ਜਿਹੜੀ ਉਹ ਅਦਰ ਸਟੇਟ ਨੂੰ ਮਿਲੀਆਂ ਹੈਗੀਆਂ ਜੌਬਸ, ਜਦੋਂ ਕਿ ਬਾਕੀ ਜਿਵੇਂ ਹਰਿਆਣਾ ਆ, ਮੱਧ ਪ੍ਰਦੇਸ਼ ਆ, ਮਹਾਰਾਸ਼ਟਰ ਆ, ਇਹਨਾਂ ਸੂਬਿਆਂ ਦੇ ਵਿੱਚ ਜਿਹੜੇ ਉੱਥੋਂ ਦੇ ਨੌਜਵਾਨ ਨੇ, ਉਹਨਾਂ ਨੂੰ ਲਗਭਗ 80% ਦਾ ਰਿਜ਼ਰਵੇਸ਼ਨ ਹੈਗੀ ਹੈ ਕਿ 80% ਉੱਥੋਂ ਦੇ ਰਾਜ ਦੇ ਜਿਹੜੇ ਲੋਕ ਨੇ ਜਾਂ ਉੱਥੋਂ ਦੇ ਰਾਜ ਦੇ ਜਿਹੜੇ ਬਸ਼ਿੰਦੇ ਨੇ, ਵਸਨੀਕ ਨੇ, ਉਹਨਾਂ ਯੂਥ ਨੂੰ ਜਿਹੜੀ ਉਹ ਜੌਬ ਦਿੱਤੀਆਂ ਜਾਣੀਆਂ ਨੇ। ਪਰ ਪੰਜਾਬ ਦੇ ਵਿੱਚ ਇਹੋ ਜਿਹਾ ਕੁਝ ਵੀ ਨਿਯਮ ਨਹੀਂ ਹੈਗਾ। ਸਾਰੇ ਤੁਸੀਂ ਜਿੰਨੀ ਅਫਸਰਸ਼ਾਹੀ ਦੇ ਵਿੱਚ ਵੱਡਾ ਹਿੱਸਾ ਅਦਰ ਸਟੇਟ ਤੋਂ ਆ ਰਿਹਾ, ਕੋਈ ਨਿਯਮ ਹੀ ਨਹੀਂ ਹੈਗਾ ਕਿ ਤੁਸੀਂ ਪੰਜਾਬੀਆਂ ਨੂੰ, ਇਹਦਾ ਮਤਲਬ ਪੰਜਾਬੀਆਂ ਨੂੰ ਇੱਕ ਵਾਰ ਫਿਰ ਜਿਹੜਾ ਵਿਤਕਰੇ ਦਾ ਜਿਹੜਾ ਸ਼ਿਕਾਰ ਬਣਾ ਰਹੇ ਹੋ। ਤੁਸੀਂ ਪੰਜਾਬ ਦੀ ਜਿਹੜੀ ਯੂਥ ਦੀ ਨੁਮਾਇੰਦਗੀ ਹੈਗੀ ਆ ਪੰਜਾਬ ਦੇ ਵਿੱਚ ਜੌਬ ਸੈਕਟਰ 'ਚੋਂ, ਉਹਨਾਂ ਨੂੰ ਬਾਹਰ ਕਰਨਾ ਚਾਹੁੰਦੇ ਹੋ। ਇਹ ਪੰਜਾਬ ਸਟੂਡੈਂਟ ਯੂਨੀਅਨ ਦੇ ਤੌਰ ਤੇ ਅਸੀਂ ਇਸ ਚੀਜ਼ ਦੇ ਉੱਤੇ ਬਰਦਾਸ਼ਤ ਨਹੀਂ ਕਰਾਂਗੇ। ਇਹਦੇ ਉੱਪਰ ਆਉਣ ਵਾਲੇ ਸਮੇਂ 'ਚ ਅਸੀਂ ਸੰਘਰਸ਼ ਜਿਹੜਾ ਆਪਣਾ ਮੰਗਾਵਾਂਗੇ।
ਜੀ। ਅੱਛਾ ਬਾਈ ਜੀ, ਇੱਕ ਨਾ ਪਿਛਲੇ ਸਮੇਂ ਦੇ ਦੌਰਾਨ ਇਹ ਮੁੱਦਾ ਉੱਭਰਿਆ ਵੀ, ਪਰ ਮਾਨ ਸਾਹਿਬ ਨੇ ਇੱਕ ਸੋਲਿਊਸ਼ਨ ਕੱਢਿਆ ਇਹਦਾ। ਉਹ ਕਹਿੰਦੇ ਵੀ ਪਹਿਲੀ ਗੱਲ ਤਾਂ ਇਹ ਹੈਗਾ ਕਿ ਜੋ ਵੀ ਪੇਪਰ ਹੋਣਗੇ, ਉਹਨਾਂ ਪੇਪਰਾਂ ਦੇ ਵਿੱਚ ਪੰਜਾਬੀ ਆ ਜਿਹੜੀ ਉਹ ਕੰਪਲਸਰੀ ਕਰਾਂਗੇ ਅਸੀਂ, ਤੇ ਉਸ ਪੰਜਾਬੀ ਦੇ ਪੇਪਰ ਦੇ ਵਿੱਚੋਂ ਓਨੇ ਪਰਸੈਂਟ ਨੰਬਰ ਆ ਜਿਹੜੇ ਉਹ ਲੈਣੇ ਪੈਣਗੇ ਕਿਸੇ ਵੀ ਕੈਂਡੀਡੇਟ ਨੂੰ। ਇਸ ਚੀਜ਼ ਦੇ ਨਾਲ ਕਿੰਨਾ ਕੁ ਫਰਕ ਪਿਆ ਹੈਗਾ ਕਿ ਪੰਜਾਬੀ ਦਾ ਪੇਪਰ ਲਾਗੂ ਕਰਤਾ? ਕਿਉਂਕਿ ਜੇ ਬਾਹਰਲੇ ਅਦਰ ਸਟੇਟ ਵਾਲਾ ਕੋਈ ਪੇਪਰ ਦੇਊਗਾ, ਉਹਨੂੰ ਤਾਂ ਪੰਜਾਬੀ ਇੰਨੀ ਆਉਂਦੀ ਨਹੀਂ ਹੁੰਦੀ ਗੀ।
ਕਿੰਨਾ ਕੁ ਫਰਕ ਪੈਂਦਾ ਹੈਗਾ? ਕਿਉਂਕਿ ਕੁਛ ਕੁ ਪਰਸੈਂਟੇਜ ਆ ਜਿਹੜਾ ਉਹਨਾਂ ਨੇ ਮਿੱਥਿਆ ਹੈਗਾ ਵੀ ਇੰਨੇ ਪਰਸੈਂਟ ਪੰਜਾਬੀ ਦੇ ਵਿੱਚੋਂ ਲੈਣੀ ਹੈ, ਕੀ ਇਸ ਆਧਾਰ ਦੇ ਨਾਲ, ਇਸ ਚੀਜ਼ ਦੇ ਨਾਲ ਕੋਈ ਫਰਕ ਪੈਂਦਾ ਹੈਗਾ?
ਕਿਉਂਕਿ ਇੱਕ ਤਾਂ ਇਹ ਹੈਗਾ ਕਿ ਜਿਹੜਾ ਭਗਵੰਤ ਮਾਨ ਸਰਕਾਰ ਆ, ਉਹ ਉਹਦੀ ਕਹਿਣੀ ਤੇ ਕਰਨੀ 'ਚ ਬਹੁਤ ਜ਼ਿਆਦਾ ਫਰਕ ਆ। ਉਹ ਜਿੰਨਾ ਕਹਿੰਦੀ ਉਨਾ ਕਰਦੀ ਨਹੀਂ ਹੈਗੀ। ਬਹੁਤ ਸਾਰੇ ਇਸ਼ਤਿਹਾਰਾਂ ਰਾਹੀਂ ਆਪਣੇ ਜਿਹੜੇ ਉਹ ਪ੍ਰਚਾਰ ਕਰਦੇ ਨੇ, ਪਰ ਅਸਲ ਮੁੱਦੇ ਦੇ ਉੱਤੇ ਨਹੀਂ ਰਹਿੰਦੇ। ਅਸੀਂ ਜਿੰਨੇ ਵੀ ਸਮੇਂ ਤੋਂ ਉਹਨਾਂ ਦੀ ਸੱਤਾ ਰਹੀ ਆ ਕਿ ਪ੍ਰਚਾਰ ਸਭ ਤੋਂ ਵੱਧ ਸੀ, ਪਰ ਹਕੀਕਤ ਦੇ ਵਿੱਚ ਉਹ ਲਾਗੂ ਕੁਛ ਨਹੀਂ ਹੁੰਦਾ। ਜਿਹੜੇ ਪੰਜਾਬੀ ਦੇ ਹੈਗਾ ਮਸਲਾ ਹੈਗਾ ਕਿ ਪੰਜਾਬੀ ਨੂੰ ਵੀ ਜਿਹੜਾ ਉਹ ਦੂਸਰੇ ਰੈਂਕ ਤੇ ਰੱਖ ਲਿਆ ਜਾਂਦਾ, ਉਹਦੇ ਨੰਬਰ ਨੂੰ ਉਸ ਤਰ੍ਹਾਂ ਜੋੜਿਆ ਨਹੀਂ ਜਾਂਦਾ ਹੈਗਾ। ਪੰਜਾਬੀ ਨੂੰ ਵੀ ਉਹਦੇ ਵਿੱਚ ਰੱਖਣਾ ਚਾਹੀਦਾ ਤਾਂ ਜੋ ਦੂਸਰੇ ਸੂਬੇ ਤੋਂ ਜੇਕਰ ਆਉਂਦਾ ਕਿ ਉਹਨੂੰ ਪੰਜਾਬੀ ਲਾਜ਼ਮੀ ਹੋਣੀ ਚਾਹੀਦੀ, ਤਾਂ ਜੋ ਜੇਕਰ ਪੰਜਾਬ ਦੇ ਵਿੱਚ ਕਰਨੀ, ਜੇਕਰ ਉੱਥੋਂ ਦੀ ਜਿਹੜੀ ਉਹ ਲੈਂਗੁਏਜ ਹੈਗੀ ਆ ਉਸ ਦੇ ਉੱਪਰ ਨਹੀਂ ਉਹ ਕਰਦਾ ਜਾਂ ਇਸ ਦੇ ਉੱਪਰ ਉਹਨੂੰ ਕੋਈ ਸਮਝ ਨਹੀਂ ਕਲੀਅਰ ਹੁੰਦੀ, ਤਾਂ ਫਿਰ ਉਹਦੇ ਵਿੱਚ ਉਹ ਜੋਬ ਕਰਨ ਦਾ ਕੀ ਹੈਗਾ? ਇੱਕ ਪਾਸੇ ਹਿੰਦੀ ਹੁੰਦੀ ਹੈ, ਇੱਕ ਪਾਸੇ ਇੰਗਲਿਸ਼ ਹੁੰਦੀ, ਪੰਜਾਬੀ ਨੂੰ ਉਹ ਸੈਕੰਡਰੀ ਤੇ ਰੱਖ ਦਿੰਦੇ ਨੇ। ਪੰਜਾਬੀ ਨੂੰ ਪਹਿਲ ਦੇ ਆਧਾਰ ਤੇ ਲਾਜ਼ਮੀ ਕਰਨਾ ਚਾਹੀਦਾ ਤਾਂ ਜੋ ਉਹ ਉਸ ਨੂੰ ਵੀ ਸਿੱਖਣ ਜਿਸ ਭਾਸ਼ਾ ਦੇ ਵਿੱਚ, ਜਾਂ ਉਸ ਸੂਬੇ ਦੀ ਭਾਸ਼ਾ ਨੂੰ ਵੀ ਸਿੱਖਣ ਜਿਹਦੇ ਵਿੱਚ ਉਹਨਾਂ ਨੇ ਇਹ ਸਾਰਾ ਆਪਣਾ ਕਾਰਜ ਕਰਨਾ ਹੈਗਾ।
ਜੀ। ਅੱਛਾ ਭਾਈ, ਕੀ ਕਾਰਨ ਮੰਨਦੇ ਹੈਗੇ ਆ ਕਿ ਮਾਨ ਸਾਹਿਬ ਨੇ ਪਹਿਲਾਂ ਕਿਹਾ ਸੀਗਾ ਵੀ ਅਸੀਂ ਇਸ ਮਾਮਲੇ ਨੂੰ ਉਭਾਰਾਂਗੇ, ਵਿਚਾਰਾਂਗੇ, ਪਰ ਹੁਣ ਸਰਕਾਰ ਵੀ ਉਹਨਾਂ ਦੀ ਆ, ਸੱਤਾ ਦੇ ਵਿੱਚ ਵੀ ਆ, ਸਿਰਫ ਕਾਨੂੰਨ ਹੀ ਬਣਾਉਣਾ ਹੈਗਾ, ਕਿਉਂ ਨਹੀਂ ਬਣਾਇਆ ਜਾ ਰਿਹਾ? ਕੀ ਕਾਰਨ ਮੰਨਦੇ ਹੋ?
ਦੇਖੋ, ਮਾਨ ਸਾਹਿਬ ਦਾ ਇਹ ਹੈਗਾ ਕਿ ਉਹ ਦਿੱਲੀ ਤੋਂ ਚੱਲਦਾ। ਜਦੋਂ ਲੱਗਦਾ ਕਿ ਇਲੈਕਸ਼ਨ ਹਰਿਆਣੇ 'ਚ ਆ ਤੇ ਫਿਰ ਉਹ ਹਰਿਆਣੇ 'ਚ ਜਾ ਕੇ ਹਰਿਆਣੇ ਦਾ ਪਾਣੀ ਦਾ ਮਸਲਾ ਜਿਵੇਂ ਉਠਾ ਲੈਂਦੇ ਨੇ। ਜੇ ਪੰਜਾਬ 'ਚ ਆ ਤੇ ਪੰਜਾਬ 'ਚ ਆਣ ਕੇ ਕਹਿਣਗੇ ਅਸੀਂ ਉੱਧਰ ਪਾਣੀ ਨਹੀਂ ਜਾਣ ਦੇਣਾ। ਮਤਲਬ ਇਹਨਾਂ ਦੀ ਇਹੀ ਡਿਪਲੋਮੇਸੀ ਆ ਕਿ ਹੁਣ ਇਲੈਕਸ਼ਨ ਦਾ ਮਾਹੌਲ ਆ, ਇਸ ਤਰ੍ਹਾਂ ਦੀ ਉਹ ਗੱਲ ਲੈ ਕੇ ਨਹੀਂ ਆਉਣਗੇ, ਕਿਉਂਕਿ ਪਤਾ ਕਿ ਹਰਿਆਣੇ ਤੋਂ ਵੱਡੀ ਗਿਣਤੀ 'ਚ ਜੋਬ ਮਿਲੀਆਂ ਸੀਗੀਆਂ ਪੰਜਾਬ ਦੇ ਵਿੱਚ, ਵੀ ਉਹ ਇਸ ਤਰ੍ਹਾਂ ਦਾ ਮਸਲਾ ਨਹੀਂ ਉਠਾਉਣਗੇ। ਉਹਨਾਂ ਨੂੰ ਲੱਗਦਾ ਕਿ ਹਰਿਆਣੇ ਦੇ ਵਿੱਚ ਸਾਨੂੰ ਉਹ ਚੀਜ਼ ਕੈਸ਼ ਨਹੀਂ ਕਰੂਗੀ। ਮਤਲਬ ਆਪਣੀ ਸਾਰੀ ਜਿਹੜੀ ਸਿਆਸਤ ਆ ਉਹ ਪੰਜਾਬ ਦੇ ਹੱਕਾਂ ਨੂੰ ਛੱਡ ਕੇ, ਪੰਜਾਬ ਦੇ ਰਾਈਟਸ ਨੂੰ ਛੱਡ ਕੇ ਆਪਣੀਆਂ ਦੂਸਰੀਆਂ ਸਟੇਟਾਂ ਦੇ ਵਿੱਚ ਆਪਣਾ ਕਿਵੇਂ ਉਹ ਆਧਾਰ ਕਾਇਮ ਕਰ ਸਕਦੇ ਆ, ਕਿਵੇਂ ਕੋਈ ਸੀਟ ਜਿੱਤ ਸਕਦੇ ਆ, ਉਸ ਨੂੰ ਬੇਸ ਕਰਕੇ ਹੀ ਆਪਣੀ ਨੀਤੀ ਨੂੰ ਜਿਹੜਾ ਉਹ ਲੈਂਦੇ ਆ। ਇਸ ਕਰਕੇ ਹਰੇਕ ਸਟੇਟ ਜਾ ਕੇ ਅਲੱਗ-ਅਲੱਗ, ਦਿੱਲੀ 'ਚ ਕੁਛ ਬੋਲ ਦਿੰਦੇ ਨੇ ਜਾ ਕੇ, ਹਰਿਆਣੇ 'ਚ ਜਾ ਕੇ ਤੁਸੀਂ ਪੰਜਾਬ ਦੇ ਕੁਛ ਮਾਮਲਿਆਂ ਦੇ ਉੱਪਰ ਛੱਡ ਦਿੰਦੇ ਹੋ, ਆਪਣੇ ਉਸ ਉੱਥੇ ਜੋ ਹਿੱਤ ਭੁਗਤਦਾ ਉਹਦੇ ਮੁਤਾਬਕ ਬੋਲਦੇ। ਪੰਜਾਬ 'ਚ ਆਉਂਦੇ ਆ ਤੇ ਪੰਜਾਬ 'ਚ ਜੋ ਤੁਹਾਨੂੰ ਲੱਗਦਾ ਕਿ ਸਾਡੇ ਹੱਕ 'ਚ ਗੱਲ ਜਾ ਸਕਦੀ, ਤੁਸੀਂ ਉਹ ਬੋਲਦੇ ਹੋ। ਅਸਲ ਦੇ ਵਿੱਚ ਉਹ ਪੰਜਾਬ ਦੇ ਹੱਕਾਂ ਦੀ ਗੱਲ ਨਹੀਂ ਕਰ ਰਹੇ ਹੈਗੇ।
ਜੀ। ਅੱਛਾ ਬਾਈ ਜੀ, ਇਹ ਦੱਸਿਓ ਕਿ ਸਿਰਫ ਵਿਦਿਆਰਥੀ ਤੁਹਾਡੀ ਜਥੇਬੰਦੀ ਹੀ ਇਸ ਦੇ ਉੱਤੇ ਸਟਰਗਲ ਬਿਲਡ ਅਪ ਕਰੇਗੀ? ਤੁਹਾਨੂੰ ਨਹੀਂ ਲੱਗਦਾ ਕਿ ਵੱਡੇ ਮਾਤਰਾ ਦੇ ਵਿੱਚ ਜਿਹੜੇ ਡਿਗਰੀ ਜਾਂ ਡਿਪਲੋਮਾ ਧਾਰਕ ਹੈਗੇ, ਡਿਗਰੀ ਹੋਲਡਰ ਹੈਗੇ, ਡਿਪਲੋਮਾ ਹੋਲਡਰ ਹੈਗੇ ਆ, ਉਹਨਾਂ ਨੌਜਵਾਨਾਂ ਦਾ ਮੁੱਦਾ ਇਹ ਵੱਡੇ ਪੱਧਰ ਦੇ ਉੱਤੇ ਕਿਤੇ ਨਾ ਕਿਤੇ ਉਹਨਾਂ ਨੂੰ ਆ ਜਿਹੜਾ ਕੀ ਜਥੇਬੰਦ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ, ਤੁਹਾਨੂੰ ਨਹੀਂ ਲੱਗਦਾ?
ਹਾਂਜੀ, ਬਿਲਕੁਲ, ਕਿਉਂਕਿ ਜੇ ਮਸਲਾ ਹੀ ਅਸੀਂ ਜਵਾਨੀ ਦੀ ਗੱਲ ਕਰਦੇ ਹਾਂ, ਕਿਉਂਕਿ ਜਵਾਨੀ ਨੇ ਹੀ ਜੋਬ ਸੈਕਟਰ 'ਚ ਆਉਣਾ। ਜੋ ਸਾਡਾ ਇਹ ਰੁਝਾਨ ਬਣਿਆ ਹੋਇਆ ਕਿ ਵਿਦੇਸ਼ਾਂ ਵੱਲ ਨੂੰ ਜਾਣਾ, ਕਿ ਪੰਜਾਬ ਦਾ ਨੌਜਵਾਨ ਕੁਛ ਕਰਦਾ ਨਹੀਂ ਹੈਗਾ, ਤਾਂ ਸਭ ਤੋਂ ਵੱਧ ਜ਼ਰੂਰਤ ਹੀ ਉਹਨਾਂ ਦੀ ਹੈਗੀ ਹੈ, ਕਿਉਂਕਿ ਇਹ ਸਾਰੀ ਲੜਾਈ ਉਸੇ ਚੀਜ਼ ਲਈ ਹੈਗੀ ਕਿ ਕਿਉਂ ਅਦਰ ਸਟੇਟ ਦਾ ਇੱਕ ਫੰਡਾ ਹੋਣਾ ਚਾਹੀਦਾ ਕਿ ਮੰਨ ਲਓ ਪੰਜਾਬ ਦੇ ਵਿੱਚ ਅਸੀਂ ਮੰਗ ਕਰਦੇ ਕਿ 90% ਜਿਹੜੀ ਰਿਜ਼ਰਵੇਸ਼ਨ ਪੰਜਾਬ ਦੇ ਵਸਨੀਕਾਂ ਲਈ ਹੋਣੀ ਚਾਹੀਦੀ ਹੈ, 10% ਅਦਰ ਸਟੇਟ ਲਈ ਹੋਣੀ ਚਾਹੀਦੀ। ਉਹਦੇ ਵਿੱਚ ਵੀ ਜਿਹੜੇ ਪੰਜਾਬ ਦੇ ਵਿੱਚ ਪਿਛਲੇ 10 ਸਾਲ ਤੋਂ ਵਸਨੀਕ ਨੇ, ਉਹਨਾਂ ਨੂੰ ਇਹ ਚੀਜ਼ ਦਾ ਰਾਈਟ ਜਿਹੜਾ ਉਹ ਮਿਲਣਾ ਚਾਹੀਦਾ। ਦੂਸਰਾ, ਜਿਹੜੀ ਤੁਸੀਂ ਸਵਾਲ ਕਰਦੇ ਹੋ ਕਿ ਇਹਦੇ ਵਿੱਚ ਪੰਜਾਬੀਆਂ ਦਾ ਇਹ ਸਭ ਤੋਂ ਵੱਡਾ ਉਹਨਾਂ ਨੌਜਵਾਨਾਂ ਦਾ ਹੀ ਰੋਲ ਹੈ ਜਿਹੜੇ ਆਪਣੇ ਹੱਥਾਂ 'ਚ ਡਿਗਰੀਆਂ ਲੈ ਕੇ ਘੁੰਮ ਰਹੇ ਨੇ, ਪਰ ਉਹਨਾਂ ਨੂੰ ਕਿਤੇ ਵੀ ਜਿਹੜਾ ਰੁਜ਼ਗਾਰ ਦਾ ਸਾਧਨ ਨਹੀਂ ਬਣ ਰਿਹਾ। ਆਪਾਂ ਉਹ ਮੰਗ ਕਰਦੇ ਕਿ ਇਹ ਸਾਰਾ ਉਹਨਾਂ ਨੂੰ ਮਿਲਣਾ ਚਾਹੀਦਾ ਔਰ ਉਹ ਉਹਨਾਂ ਨੌਜਵਾਨਾਂ ਨੂੰ ਵੀ ਅਪੀਲ ਆ ਕਿ ਜਦੋਂ ਇੱਕ ਆਰਗੇਨਾਈਜੇਸ਼ਨ ਇਹਦੇ ਉੱਪਰ ਲੜ ਰਹੀ ਆ, ਉਹਦੇ 'ਤੇ ਆਵਾਜ਼ ਉਠਾਉਣ ਦੀ ਗੱਲ ਕਰ ਰਹੀ, ਉਹ ਇਸ 'ਤੇ ਹਿੱਸਾ ਬਣਨ, ਤਾਂ ਜੋ ਅਸੀਂ ਵੱਧ ਤੋਂ ਵੱਧ ਜਿਹੜੀ ਉਹ ਗਿਣਤੀ ਦੇ ਵਿੱਚ ਹੋ ਕੇ ਇਸ ਮਾਮਲੇ ਨੂੰ ਉਠਾਈਏ ਔਰ ਜਿੱਤ ਤੱਕ ਜਿਹੜਾ ਉਹ ਲੈ ਕੇ ਜਾਈਏ।
ਅੱਛਾ, ਕੋਈ ਤੁਹਾਡੀ ਜਥੇਬੰਦੀ ਨੇ ਕੋਈ ਰਣਨੀਤੀ ਉਲੀਕੀ ਹੈਗੀ ਇਸ ਸੰਬੰਧੀ ਵੀ ਇਸ ਮਾਮਲੇ ਨੂੰ ਲੈ ਕੇ ਸਟਰਗਲ ਕਰਾਂਗੇ? ਕੋਈ ਆਉਣ ਵਾਲੀ ਕੋਈ ਨੇੜਲੀ ਤਰੀਕ ਹੋਵੇ, ਕੋਈ ਕਿਸ ਤਰ੍ਹਾਂ ਦਾ ਐਕਸ਼ਨ ਹੈਗਾ ਉਲੀਕਿਆ ਕੋਈ?
ਇਹਦੇ ਵਿੱਚ ਅਸੀਂ ਪੰਜਾਬ ਸਟੂਡੈਂਟ ਯੂਨੀਅਨ ਦਾ 100 ਸਾਲਾ ਵੀ ਮਨਾ ਰਹੇ ਹਾਂ। 2025 'ਚ 100 ਸਾਲ ਪੂਰੇ ਹੋ ਜਾਣੇ ਪੰਜਾਬ ਸਟੂਡੈਂਟ ਯੂਨੀਅਨ ਨੂੰ। ਅਸੀਂ ਅੱਜ ਦੀ ਤਰੀਕ ਤੋਂ ਹੀ ਲੈ ਕੇ ਅਸੀਂ ਇਸ ਤੇ ਮਸਲੇ ਤੇ ਆਪਣੀ ਜੰਗ ਨੂੰ ਜਿਹੜਾ ਸ਼ੁਰੂ ਕੀਤਾ ਹੈਗਾ ਵੀ ਅਸੀਂ ਇੱਥੇ ਲੜਾਈ ਦੇਵਾਂਗੇ। ਦੂਸਰਾ ਜਿਹੜਾ ਹੈਗਾ ਕਿ ਇਸ ਮਾਮਲੇ ਤੇ ਰਾਖਵਾਂਕਰਨ ਤੇ ਤਾਂ ਅਸੀਂ ਲੜ ਰਹੇ, ਨਾਲ ਇਹਦੇ ਵਿੱਚ ਹੈਗਾ ਕਿ ਸਿੱਖਿਆ ਜਿਹੜਾ ਵਿਸ਼ਾ ਉਹ ਪੰਜਾਬ ਦਾ ਜਾਂ ਸਟੇਟ ਦਾ ਵਿਸ਼ਾ ਹੋਣਾ ਚਾਹੀਦਾ। ਜੋ ਸਿੱਖਿਆ ਨੀਤੀ ਉੱਥੋਂ ਦੀਆਂ ਭੂਗੋਲਿਕ ਹਾਲਤਾਂ, ਉੱਥੋਂ ਦੇ ਇਤਿਹਾਸਕ ਹਾਲਤਾਂ ਦੇ ਆਧਾਰ ਦੇ ਉੱਪਰ ਜਿਹੜੀ ਸਿੱਖਿਆ ਨੀਤੀ ਬਣੇ। ਇਹ ਦੋ ਮਸਲਿਆਂ ਨੂੰ ਲੈ ਕੇ ਅਸੀਂ ਪੰਜਾਬ ਸਟੂਡੈਂਟ ਯੂਨੀਅਨ ਨੂੰ ਸਾਰੇ ਪੰਜਾਬ ਦੇ ਵਿੱਚ ਰੈਲੀਆਂ ਕਰ ਰਹੇ ਹਾਂ, ਸੈਮੀਨਾਰ ਕਰ ਰਹੇ ਹਾਂ, ਜਿੱਥੇ ਵੀ ਕੋਈ ਇਹਦੇ ਉੱਤੇ ਗੋਸ਼ਟੀ ਹੋ ਸਕਦੀ ਆ, ਚਰਚਾ ਹੋ ਸਕਦੀ ਆ, ਤਾਂ ਜੋ ਇਹ ਸਾਰੀ ਲੋਕਾਂ ਦਾ ਜਿਨ੍ਹਾਂ ਦਾ ਇਹ ਮੁੱਦਾ ਉਹਨਾਂ ਤੱਕ ਇਹ ਪਹੁੰਚ ਹੋ ਸਕੇ, ਉਹ ਇਸ 'ਤੇ ਲੜਾਈ ਵਿੱਢ ਸਕਣ। ਉਹਦੇ ਲਈ ਅਸੀਂ ਇਹ ਸਾਰਾ ਕੁਝ ਜਿਹੜਾ ਕਰ ਵੀ ਰਹੇ ਹਾਂ ਔਰ ਸਾਰੇ ਕਾਲਜਾਂ ਤੱਕ ਜਿਹੜੇ ਵਿਦਿਆਰਥੀ ਪੜ੍ਹ ਕੇ ਜਾ ਰਹੇ ਨੇ ਉਹਨਾਂ ਤੱਕ ਵੀ, ਜਿਹੜੇ ਕਾਲਜਾਂ 'ਚ ਨੇ ਉਹਨਾਂ ਤੱਕ ਵੀ, ਤਾਂ ਜੋ ਇਹਦੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਸਾਡੇ ਇਸ ਸੰਘਰਸ਼ ਦਾ ਹਿੱਸਾ ਬਣ ਕੇ ਜਿਹੜੇ ਅੱਗੇ ਵੱਧ ਸਕਣ। ਇਹ ਅਸੀਂ ਕੋਸ਼ਿਸ਼ਾਂ ਜਿਹੜੀਆਂ ਉਹ ਇਸ ਮਾਮਲੇ ਨੂੰ ਲੈ ਕੇ ਜਾਣ ਲਈ ਕਰ ਰਹੇ ਹਾਂ।
ਧੰਨਵਾਦ ਜੀ।
ਬਹੁਤ ਸ਼ੁਕਰੀਆ।